ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਹੁੰਦੀਆਂ ਮੌਤਾਂ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਅਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ ਅਮਰੀਕਾ ਤੋਂ, ਜਿੱਥੇ ਕਿ ਵੀਹ ਦਿਨਾਂ ਬਾਅਦ ਇੱਕ ਪੰਜਾਬੀ ਨੌਜਵਾਨ ਦੀ ਲਾਸ਼ ਮਿਲੀ ਹੈ। ਵੀਹ ਦਿਨਾਂ ਤੋਂ ਲਾਪਤਾ ਸੀਗਾ, ਜਿਸ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਸੀ, ਤੇ ਉਸ ਤੋਂ ਬਾਅਦ ਹੁਣ ਵੀਹ ਦਿਨਾਂ ਬਾਅਦ ਜਦੋਂ ਉਸ ਦੀ ਲਾਸ਼ ਮਿਲਦੀ ਹੈ ਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਮ੍ਰਿਤਕ ਸੰਗਰੂਰ ਦੇ ਨਾਲ ਸੰਬੰਧਿਤ ਸੀਗਾ ਤੇ ਢਾਈ ਕੁ ਸਾਲ ਪਹਿਲਾਂ ਲੱਖਾਂ ਰੁਪਏ ਖਰਚ ਕੇ ਅਮਰੀਕਾ ਗਿਆ ਸੀਗਾ ਤੇ ਢਾਈ ਸਾਲ ਬਾਅਦ ਉਸ ਦੇ ਨਾਲ ਇਹ ਅਣਹੋਣੀ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦਰਅਸਲ ਪੂਰੀ ਘਟਨਾ ਜੋ ਹੈ ਉਹ ਅਮਰੀਕਾ ਦੇ ਵਿੱਚ ਵਾਪਰੀ ਹੈ। ਉਧਰ ਜਦੋਂ ਪਰਿਵਾਰ ਦੇ ਨਾਲ ਸੰਪਰਕ ਹੋਇਆ ਤਾਂ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਢਾਈ ਸਾਲ ਪਹਿਲਾਂ ਗਿਆ ਸੀ, ਜਿਸ ਦੀ ਹੁਣ ਮੌਤ ਦੀ ਖਬਰ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਸੰਗਰੂਰ ਦੇ ਮੂਨਕ ਇਲਾਕੇ ਦੇ ਪਿੰਡ ਮੰਡਵੀ ਦੇ ਵਿੱਚ ਮਾਤਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਪਿੰਡ ਦਾ ਛੱਬੀ ਸਾਲ ਦਾ ਨੌਜਵਾਨ ਕਰਨਦੀਪ ਸਿੰਘ, ਜੋ ਪਿਛਲੇ ਵੀਹ ਦਿਨਾਂ ਤੋਂ ਲਾਪਤਾ ਸੀ, ਉਸ ਦੀ ਲਾਸ਼ ਜਿਹੜੀ ਹੈ ਉਹ ਹੁਣ ਮਿਲੀ ਹੈ। ਇੱਕ ਦਰਿਆ ਦੇ ਵਿੱਚੋਂ, ਨਦੀ ਦੇ ਵਿੱਚੋਂ ਲਾਸ਼ ਜਿਹੜੀ ਹੈ ਮਿਲੀ ਹੈ। ਉਧਰ ਕਰਨਦੀਪ ਦੇ ਪਿਤਾ ਚਰਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਢਾਈ ਸਾਲ ਪਹਿਲਾਂ ਪਚਵੰਜਾ ਲੱਖ ਰੁਪਏ ਖਰਚ ਕੇ ਅਮਰੀਕਾ ਭੇਜਿਆ ਸੀ। ਇਹ ਪੈਸੇ ਪਰਿਵਾਰ ਨੇ ਢਾਈ ਏਕੜ ਜ਼ਮੀਨ ਵੇਚ ਕੇ ਜੋੜੇ ਸਨ, ਪਰ ਹੁਣ ਉਹਨਾਂ ਕੋਲ ਕੋਈ ਜ਼ਮੀਨ ਨਹੀਂ ਬਚੀ। ਚਰਨਜੀਤ ਸਿੰਘ ਨੇ ਕਿਹਾ ਕਿ ਅੱਠ ਅਕਤੂਬਰ ਨੂੰ ਕਰਨਦੀਪ ਦਾ ਪਰਿਵਾਰ ਦੇ ਨਾਲ ਆਖਰੀ ਸੰਪਰਕ ਹੋਇਆ ਸੀ, ਉਸ ਤੋਂ ਬਾਅਦ ਉਸ ਦਾ ਫੋਨ ਬੰਦ ਆ ਰਿਹਾ ਹੈ। ਕਰਨਦੀਪ ਦੇ ਦੋਸਤਾਂ ਨੇ ਕਹਿਣਾ ਹੈ ਕਿ ਉਹਨਾਂ ਨੇ ਉਸਨੇ ਪਾਣੀ ਦੇ ਵਿੱਚ ਛਾਲ ਮਾਰ ਦਿੱਤੀ ਸੀ, ਪਰ ਪਰਿਵਾਰ ਨੇ ਇਸ ਗੱਲ ਨੂੰ ਸਿਰੇ ਤੋਂ ਨਕਾਰ ਦਿੱਤਾ ਕਿ ਉਹਨਾਂ ਦਾ ਜੋ ਬੇਟਾ ਹੈ ਉਹ ਕਦੇ ਵੀ ਆਤਮ ਹੱਤਿਆ ਨਹੀਂ ਕਰ ਸਕਦਾ। ਫਿਲਹਾਲ ਅਮਰੀਕੀ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸੱਚਾਈ ਸਿਰਫ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗੀ। ਉਧਰ ਪਰਿਵਾਰ ਨੇ ਭਾਰਤੀ ਅਤੇ ਪੰਜਾਬ ਸਰਕਾਰ ਤੋਂ ਮਦਦ ਦੀ ਅਪੀਲ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਜਲਦ ਤੋਂ ਜਲਦ ਭਾਰਤ ਪਹੁੰਚਾਇਆ ਜਾਵੇ, ਜੋ ਕਿ ਆਖਰੀ ਦਰਸ਼ਨ ਕਰ ਸਕਣ ਤੇ ਰੀਤੀ ਰਿਵਾਜ਼ਾਂ ਦੇ ਨਾਲ ਉਸ ਨੂੰ ਅੰਤਿਮ ਵਿਦਾਈ ਦਿੱਤੀ ਜਾ ਸਕੇ। ਤਾਂ ਇਸ ਬਾਬਤ ਕੀ ਕੁਝ ਕਹਿਣਾ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਢਾਈ ਸਾਲ ਹੋ ਗਏ ਨੇ ਗਏ ਨੂੰ, ਪਚਵੰਜਾ ਕੁ ਲੱਖ ਰੁਪਈਆ ਲੱਗਾ ਜੀ ਉਸ ਟਾਈਮ।
ਹਾਂ ਹਾਂ।
ਅ, ਕੀ ਹੋਇਆ ਹੁਣ ਉਹਦੇ ਨਾਲ?
ਹੁਣ ਉਹੀ ਮੁੰਡੇ ਕਹਿ ਰਹੇ ਨੇ, ਕਹਿੰਦੇ ਵੀ ਇਸ ਤਰ੍ਹਾਂ ਨਹਾਉਣ ਗਏ ਹਾਂ ਵੀ ਉਹਨੇ ਇਹ ਛਾਲ ਮਾਰੀ, ਵੀ ਛਾਲ ਉਹ ਮਾਰ ਨਹੀਂ ਸਕਦਾ ਜੀ, ਜਿੱਥੋਂ ਤੱਕ ਸਾਡਾ ਪਤਾ ਹੁੰਦਾ ਬੇਟੇ ਤੋਂ।
ਹੂੰ ਹੂੰ
ਉਹ ਤਾਂ ਉਹਨਾਂ ਕੋਈ ਉਹਨਾਂ ਦੀ ਚਾਲ ਹੈ ਜੀ।
ਹੂੰ
ਉਹ ਹੁਣ ਸਹੀ ਦੱਸ ਨਹੀਂ ਰਹੀ।
ਹੂੰ ਕਦੋਂ ਲਾ ਆਖਰੀ ਵਾਰ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ ਉਹਦੀ?
ਸਾਡੇ ਨਾਲ ਅੱਠ ਤਰੀਕ ਨੂੰ ਹੋਈ ਸੀ, ਅੱਠ ਅਕਤੂਬਰ ਨੂੰ।
ਹੂੰ ਹੂੰ
ਨੌ ਅਕਤੂਬਰ ਨੂੰ ਫੋਨ ਨਹੀਂ ਆਇਆ ਬੱਚੇ ਦਾ।
ਅੱਛਾ।
ਉਸ ਤੋਂ ਬਾਅਦ ਸੁੱਚ ਆਫ ਆ ਰਿਹਾ ਜੀ।
ਅੱਛਾ, ਤੇ ਕੀ ਫਿਰ ਉਹਦੀ ਕੋਈ ਗੁੰਮਸ਼ੁਦਾ ਦੀ ਉੱਤੇ ਕੰਪ ਅ, ਸ਼ਿਕਾਇਤ ਵੀ ਦਰਜ ਕਰਾਈ ਸੀ?
ਹਾਂਜੀ। ਹਾਂਜੀ, ਲਿਖਾ ਰੱਖਿਆ ਜੀ ਉੱਥੇ, ਗੁੰਮਸ਼ੁਦਾ ਦੀ ਲਿਖਾਈ ਹੋਈ ਸੀ ਰਿਪੋਰਟ ਅਤੇ ਭਾਲ ਚੱਲ ਰਹੀ ਸੀ।
ਹੂੰ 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 ਹੂੰ
ਹੁਣ ਅੱਜ ਸਾਡੇ ਕੋਲ ਸਵੇਰੇ ਫੋਨ ਆਇਆ ਆਏ ਵੀ ਡੈੱਡ ਬੋਡੀ ਮਿਲੀ ਹੈ ਉੱਥੋਂ ਹੀ।
ਹੂੰ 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 ਕੀ ਸ਼ਨਾਖਤ ਹੋ ਗਈ ਹੈ ਕਿ ਤੁਹਾਡੇ ਮੁੰਡੇ ਦੀ ਹੈ?
ਹਾਲੇ ਦੇਖੋ ਜੀ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਹੋਈ, ਬਾਕੀ ਹੁਣ ਦੱਸਣਗੇ ਜੀ। ਜਿਹੜਾ ਉਸ ਅਫਸਰ ਕਰਵਾ ਰਿਹਾ ਉਹ ਹਾਲੇ ਇੱਥੇ ਹੈ ਨਹੀਂ, ਛੁੱਟੀ 'ਤੇ।
ਹੂੰ
ਬਾਕੀ ਮੋਬਾਇਲ 'ਤੇ ਬਟੂਆ ਕਹਿ ਰਹੇ ਨੇ ਵੀ ਹੁੰਦਾ।
ਹੂੰ ਹੂੰ
ਜਿਹੜੇ ਨਾਲ ਮੁੰਡੇ ਉਹਦੇ ਰਹਿੰਦੇ ਸਨ, ਉਹਨਾਂ ਹੀ ਦੱਸਿਆ ਬਾਅਦ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲੀ ਹੈ ਵੀ ਸਾਡੇ ਸਾਹਮਣੇ ਨਦੀ ਸੀ ਜਾਂ ਨਹਿਰ ਸੀ, ਉਹਦੇ ਵਿੱਚ ਛਾਲ ਮਾਰ ਗਿਆ।
ਹੂੰ
ਅਤੇ ਉਦੋਂ ਦਾ ਅੱਜ ਵੀਹ ਪੱਚੀ ਦਿਨ ਹੋ ਗਏ ਨੇ ਇਸ ਗੱਲ ਨੂੰ। ਅੱਜ ਆ ਚਲੋ ਖਬਰ ਸੁਣੀ ਆ ਆਪਾਂ ਵੀ ਇਹਦੀ ਡੈਥ ਹੋ ਚੁੱਕੀ ਹੈ।
ਹੂੰ ਕੀ ਲੱਗਦਾ ਕੁਛ ਉਹਨੇ ਅਜਿਹਾ ਕਦਮ ਜਿਹੜਾ ਚੱਕਿਆ ਹੋਊਗਾ, ਕੋਈ ਸੁਸਾਈਡ ਵਾਲਾ ਜਾਂ ਕੁਛ ਹੋਰ?
ਨਹੀਂ, ਆਪ ਨਹੀਂ ਕਰ ਸਕਦਾ ਜੀ। ਕੋਈ ਨਾ ਕੋਈ ਗੱਲ ਹੋਈ ਹੈ ਉਹਦੇ 'ਤੇ।
ਹੂੰ
ਉਹਨੂੰ ਪਤਾ ਜੀ ਪਰਿਵਾਰ ਦੇ ਹਾਲਾਤ ਪਿੱਛੇ ਕਿਵੇਂ ਦੇ ਨੇ। ਹਰ ਰੋਜ਼ ਆਪਣੀ ਮਾਤਾ ਨਾਲ ਗੱਲ ਕਰਦਾ ਉਹ।
ਹੂੰ
ਸਵੇਰੇ ਸੱਤ, ਸਾਢੇ ਸੱਤ ਵਜੇ, ਅੱਠ ਵਜੇ ਫੋਨ ਆ ਜਾਂਦਾ।
ਹੂੰ
ਡੇਲੀ ਘਰ ਗੱਲ ਹੁੰਦੀ। ਪਰ ਉੱਦਣ ਤੋਂ ਨੌ ਤਰੀਕ ਤੋਂ ਫੋਨ ਆਉਣਾ ਬੰਦ ਹੋ ਗਿਆ, ਨੌ ਅਕਤੂਬਰ ਤੋਂ।
ਹੂੰ ਕਿੰਨੇ ਪੈਸੇ ਲਾ ਕੇ ਗਿਆ ਸੀ ਤੇ ਕਿੰਨੀ ਕੁ ਜ਼ਮੀਨ ਹੈ ਪਿੱਛੇ?
ਪੰਜਾ ਕੁ ਲੱਖ ਦੇ ਨੀਅਰ ਅਬਾਊਟ ਲੱਗੇ ਨੇ ਪੈਸੇ। ਢਾਈ ਕਿੱਲੇ ਜ਼ਮੀਨ ਸੀ, ਉਹ ਇਹਨਾਂ ਨੇ ਸੇਲ ਕਰਕੇ ਭੇਜਿਆ ਬਾਹਰ। ਪਰ ਉਹ ਨਾ ਹੁਣ ਜ਼ਮੀਨ ਰਹੀ, ਨਾ ਸਾਡਾ ਬੱਚਾ ਰਿਹਾ। ਪਰਿਵਾਰ ਬਹੁਤ ਸਦਮੇ 'ਚ ਹੈ।
ਘਰ ਦੇ ਹਾਲਾਤ ਦੀ ਗੱਲ ਕਰੀਏ, ਕਿਸ ਤਰ੍ਹਾਂ ਹਾਲਾਤ ਨੇ, ਕੌਣ ਕੌਣ ਕਮਾਉਣ ਵਾਲਾ, ਕਿੰਨੇ ਭੈਣ ਭਾਈ ਸੀ?
ਇੱਕ ਭਰਾ ਹੀ ਛੋਟਾ ਇਹਦਾ, ਤੇ ਉਹਦੇ ਫਾਦਰ ਸਾਹਿਬ ਨੇ ਡਰਾਈਵਰੀ ਕਰਦੇ ਨੇ। ਕੋਈ ਇਹਦੇ ਹਾਲਾਤ ਵਧੀਆ ਨਹੀਂ, ਬਸ ਗੁਜ਼ਾਰਾ ਹੀ ਇੱਕ।
ਹੂੰ।
ਕੋਈ ਅਜੇ ਕੁਛ ਨਹੀਂ ਕਮਾਇਆ ਕਰਿਆ ਉਹਨੇ, ਕੀ ਕਰ ਲਿਆ ਦੱਸੋ ਦੋ ਢਾਈ ਸਾਲਾਂ ਦੇ ਵਿੱਚ।
क्या आप कनाडा एंड America में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.